ਦੁੱਧ ਵਾਲਾ ਆਪਣੇ ਜਵਾਨ ਪੁੱਤ ਨੂੰ ਨਾਲ ਲੈ ਕੇ ਇੱਕ ਪੁਲਿਸ ਵਾਲੇ ਦੇ ਘਰੇ ਦੁੱਧ ਦੇਣ ਲਈ ਜਾਂਦਾ ਹੈ, ਪਰ ਉੱਥੇ ਪਹੁੰਚ ਕੇ ਦੁੱਧ ਵਾਲੇ ਤੇ ਪੁਲਿਸ ਵਾਲੇ ਦੇ ਵਿਚਕਾਰ ਕੁਝ ਬਹਿਸ ਹੋ ਜਾਂਦੀ ਹੈ। ਉਸ ਤੋਂ ਬਾਅਦ ਉਹ ਪੁਲਿਸ ਵਾਲਾ ਭਾਈ ਦੁੱਧ ਵਾਲੇ ਦਾ ਕਾਲਰ ਫੜ ਲੈਂਦਾ ਹੈ ਤੇ ਦੁੱਧ ਵੇਚਣ ਵਾਲੇ ਦਾ ਪੁੱਤ ਵੀ ਉਹਦੇ ਨਾਲ ਹੀ ਸੀ। ਜਦੋਂ ਉਹ ਇਹ ਦੇਖਦਾ ਹੈ ਕਿ ਇੱਕ ਵਿਅਕਤੀ ਮੇਰੇ ਪਿਓ ਦਾ ਕਾਲਰ ਫੜ ਰਿਹਾ ਹੈ, ਤਾਂ ਉਸ ਤੋਂ ਇਹ ਸਹਿਣ ਨਹੀਂ ਹੁੰਦਾ। ਉਹ ਗੁੱਸੇ ਵਿੱਚ ਆ ਕੇ ਇੱਕ ਥੱਪੜ ਉਸ ਪੁਲਿਸ ਵਾਲੇ ਨੂੰ ਮਾਰ ਦਿੰਦਾ ਹੈ। ਇਹ ਦੇਖ ਕੇ ਪੁਲਿਸ ਵਾਲਾ ਵੀ ਗੁੱਸੇ ਵਿੱਚ ਥਾਣੇ ਫੋਨ ਕਰਕੇ ਪੁਲਿਸ ਦੀ ਗੱਡੀ ਮੰਗਵਾ ਲੈਂਦਾ ਹੈ ਤੇ ਉਹਨਾਂ ਨੂੰ ਗ੍ਰਿਫਤਾਰ ਕਰਨ ਲਈ ਕਹਿਣ ਲੱਗਦਾ ਹੈ। ਪਰ ਦੁੱਧ ਵਾਲੇ ਦਾ ਮੁੰਡਾ ਉਸ ਪੁਲਿਸ ਵਾਲੇ ਨੂੰ ਕੁਝ ਅਜਿਹੀ ਗੱਲ ਦੱਸਦਾ ਹੈ, ਜਿਹਨੂੰ ਸੁਣ ਕੇ ਉਹ ਉਸ ਤੋਂ ਮਾਫੀ ਮੰਗਣ ਲੱਗਦੇ ਹਨ। ਕੌਣ ਸੀ ਉਹ ਦੁੱਧ ਵਾਲੇ ਦਾ ਮੁੰਡਾ ਤੇ ਪੁਲਿਸ ਵਾਲੇ ਉਸ ਤੋਂ ਮਾਫੀ ਕਿਉਂ ਮੰਗ ਰਹੇ ਸਨ? ਪੂਰੀ ਕਹਾਣੀ ਦੀ ਸੱਚਾਈ ਜਾਣਨ ਲਈ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ। ਰਾਜਸਥਾਨ ਦੇ ਇੱਕ ਛੋਟੇ ਜਿਹੇ ਪਿੰਡ 'ਚ ਇੱਕ ਪਰਿਵਾਰ ਰਹਿੰਦਾ ਹੈ। ਪਰਿਵਾਰ ਵਿੱਚ ਮਾਤਾ-ਪਿਤਾ ਤੇ ਉਹਨਾਂ ਦਾ ਇੱਕ ਮੁੰਡਾ ਹੈ। ਮੁੰਡੇ ਦਾ ਨਾਮ ਵਜਿੰਦਰ ਹੈ ਤੇ ਪਿਓ ਦਾ ਨਾਮ ਕਿਸ਼ਨ ਲਾਲ ਸੀ। ਕਿਸ਼ਨ ਲਾਲ ਮੱਝਾਂ ਦਾ ਕੰਮ ਕਰਦਾ ਸੀ। ਜਦੋਂ ਉਹਦਾ ਪੁੱਤ ਵੱਡਾ ਹੁੰਦਾ ਹੈ ਤਾਂ ਮਾਂ-ਪਿਓ ਮੁੰਡੇ ਦੀ ਪੜ੍ਹਾਈ ਦੇ ਕਾਰਨ ਜੈਪੁਰ 'ਚ ਸ਼ਿਫਟ ਹੋ ਜਾਂਦੇ ਹਨ। ਉੱਥੇ ਵੀ ਉਹ ਮੱਝਾਂ ਰੱਖਦੇ ਆ ਤੇ ਡੇਅਰੀ ਦਾ ਕੰਮ ਕਰਦੇ ਆ। ਉਹ ਮੱਝਾਂ ਦਾ ਦੁੱਧ ਸ਼ਹਿਰ 'ਚ ਇੱਧਰ-ਉੱਧਰ ਸਪਲਾਈ ਕਰਦੇ ਸਨ। ਉਹਨਾਂ ਦਾ ਟਾਈਮ ਵਧੀਆ ਲੰਘ ਰਿਹਾ ਸੀ, ਕਿਸੇ ਪ੍ਰਕਾਰ ਦੀ ਕੋਈ ਸਮੱਸਿਆ ਨਹੀਂ ਸੀ। ਮੁੰਡਾ ਪੜ੍ਹਨ ਲਿਖਣ 'ਚ ਹੁਸ਼ਿਆਰ ਸੀ। ਉਹਨੇ ਆਪਣੀ ਪੜ੍ਹਾਈ ਪੂਰੀ ਕਰ ਲਈ ਤੇ ਫੌਜ ਵਿੱਚ ਭਰਤੀ ਹੋਣ ਦੀ ਤਿਆਰੀ ਕਰਨ ਲੱਗਦਾ ਹੈ। ਇਸੇ ਤਰ੍ਹਾਂ ਹੌਲੀ-ਹੌਲੀ ਸਮਾਂ ਬੀਤਦਾ ਜਾਂਦਾ ਹੈ। ਸਮੇਂ ਦੇ ਨਾਲ ਵਜਿੰਦਰ ਦੀ ਮਿਹਨਤ ਰੰਗ ਲਿਆਉਂਦੀ ਹੈ ਤੇ ਉਹਦਾ ਆਰਮੀ ਵਿੱਚ ਸਿਲੈਕਸ਼ਨ ਹੋ ਜਾਂਦਾ ਹੈ। ਆਪਣੇ ਪੁੱਤ ਦੀ ਨੌਕਰੀ ਦੀ ਖਬਰ ਸੁਣ ਕੇ ਮਾਂ-ਪਿਓ ਬਹੁਤ ਖੁਸ਼ ਹੁੰਦੇ ਹੈ। ਭਾਵੇਂ ਵਜਿੰਦਰ ਨੌਕਰੀ ਤੇ ਲੱਗ ਗਿਆ ਸੀ, ਪਰ ਉਹਦੇ ਪਿਓ ਨੇ ਆਪਣਾ ਕੰਮ ਅਜੇ ਵੀ ਨਹੀਂ ਸੀ ਛੱਡਿਆ। ਉਹ ਬਹੁਤ ਜ਼ਿਆਦਾ ਮਿਹਨਤੀ ਸੀ। ਉਹ ਵਜਿੰਦਰ ਨੂੰ ਕਹਿੰਦਾ ਕਿ ਤੂੰ ਆਪਣੀ ਤਨਖਾਹ ਨੂੰ ਜੋੜਦਾ ਰਹਿ, ਘਰ ਦਾ ਖਰਚਾ ਮੈਂ ਆਪਣੇ ਆਪ ਚਲਾ ਲਾਂਗਾ। ਹੁਣ ਇਸੇ ਤਰ੍ਹਾਂ ਉਹਨਾਂ ਦਾ ਸਮਾਂ ਬੀਤਦਾ ਜਾਂਦਾ ਹੈ। ਇੱਕ ਦਿਨ ਵਜਿੰਦਰ ਆਪਣੇ ਪਿਓ ਨੂੰ ਖੁਸ਼ਖਬਰੀ ਸੁਣਾਉਂਦਾ ਹੈ ਕਿ ਉਹ ਫੌਜ ਵਿੱਚ ਕਮਾਂਡਰ ਬਣ ਗਿਆ ਹੈ ਤੇ ਉਸ ਦੀ ਤਨਖਾਹ ਹੋਰ ਵੀ ਵੱਧ ਗਈ ਹੈ। ਹੁਣ ਜਿਵੇਂ ਹੀ ਪੁੱਤ ਦੀ ਤਨਖਾਹ ਵੱਧ ਜਾਂਦੀ ਹੈ ਤਾਂ ਉਹ ਆਪਣੇ ਮੱਝਾਂ ਦਾ ਕੰਮ ਥੋੜ੍ਹਾ ਜਿਹਾ ਘਟਾ ਲੈਂਦਾ ਹੈ, ਕਿਉਂਕਿ ਹੁਣ ਉਹਦੀ ਉਮਰ ਵੀ ਹੋ ਗਈ ਸੀ ਤੇ ਇਕੱਲਿਆਂ ਤੋਂ ਉਹ ਤੋਂ ਇੰਨਾ ਕੁਝ ਮੈਨੇਜ ਵੀ ਨਹੀਂ ਸੀ ਹੋ ਰਿਹਾ। ਇਸ ਲਈ ਉਹ ਨੇੜੇ-ਨੇੜੇ ਦੇ ਇਲਾਕਿਆਂ ਵਿੱਚ ਹੀ ਹੁਣ ਦੁੱਧ ਸਪਲਾਈ ਕਰਨ ਲੱਗ ਗਿਆ ਸੀ। ਉਹ ਆਪ ਹੀ ਦੁੱਧ ਗਾਹਕਾਂ ਦੇ ਘਰਾਂ ਤੱਕ ਪਹੁੰਚਾਉਂਦਾ ਸੀ। ਉਹਨਾਂ ਦੇ ਇਲਾਕੇ ਵਿੱਚ ਨਵੇਂ ਥਾਣੇਦਾਰ ਦੀ ਪੋਸਟਿੰਗ ਹੁੰਦੀ ਹੈ। ਉਹ ਥਾਣੇਦਾਰ ਉਸੇ ਕਲੋਨੀ ਵਿੱਚ ਆ ਕੇ ਰਹਿਣ ਲੱਗਦਾ ਜਿਸ ਵਿੱਚ ਕ੍ਰਿਸ਼ਨ ਲਾਲ ਦੁੱਧ ਸਪਲਾਈ ਕਰਦਾ ਹੁੰਦਾ ਸੀ। ਹੁਣ ਉਹ ਥਾਣੇਦਾਰ, ਜਿਹਦਾ ਨਾਮ ਵਿਸ਼ਾਲ ਕੁਮਾਰ ਸੀ, ਉਹ ਬੜਾ ਹੀ ਰਿਸ਼ਵਤਖੋਰ ਬੰਦਾ ਸੀ। ਉਹਨੂੰ ਮੁਫਤਖੋਰੀ ਦੀ ਬੜੀ ਆਦਤ ਸੀ। ਉਹਨੂੰ ਨੌਕਰੀ ਦਾ ਬੜਾ ਘਮੰਡ ਸੀ। ਰੇਹੜੀ ਵਾਲਿਆਂ ਤੋਂ ਸਮਾਨ ਲੈ ਕੇ ਉਹਦੇ ਪੈਸੇ ਵੀ ਨਹੀਂ ਸੀ ਦਿੰਦਾ। ਉਹਨੇ ਦੁਕਾਨਦਾਰਾਂ ਨੂੰ ਵੀ ਡਰਾ ਰੱਖਿਆ ਸੀ। ਇੱਕ ਦਿਨ ਜਦੋਂ ਕਿਸ਼ਨ ਲਾਲ ਸਵੇਰੇ-ਸਵੇਰੇ ਆਪਣਾ ਦੁੱਧ ਸਪਲਾਈ ਕਰਨ ਲਈ ਕਲੋਨੀ 'ਚ ਆਉਂਦਾ ਹੈ ਤਾਂ ਉਦੋਂ ਹੀ ਪੁਲਿਸ ਵਾਲੇ ਦੀ ਨਜ਼ਰ ਵੀ ਕਿਸ਼ਨ ਲਾਲ ਤੇ ਪੈਂਦੀ ਹੈ। ਉਹ ਉਸ ਨੂੰ ਰੋਕ ਲੈਂਦਾ ਹੈ।
ਅਤੇ ਉਸ ਨੂੰ ਪੁੱਛਣ ਲੱਗਦਾ ਹੈ ਕਿ ਤੂੰ ਕਿੱਥੇ ਜਾ ਰਿਹਾ ਹੈ ਤੇ ਇਹ ਦੁੱਧ ਕਿੱਥੋਂ ਲੈ ਕੇ ਆਇਆ ਹੈ? ਕਿਸ਼ਨ ਲਾਲ ਉਸ ਨੂੰ ਕਹਿੰਦਾ ਹੈ ਕਿ ਮੇਰੇ ਕੋਲ ਮੱਝਾਂ ਦਾ ਦੁੱਧ ਹੈ, ਮੈਂ ਦੁੱਧ ਵੇਚ ਕੇ ਹੀ ਆਪਣਾ ਗੁਜ਼ਾਰਾ ਕਰਦਾ ਹਾਂ। ਮੈਂ ਕਾਫੀ ਸਮੇਂ ਤੋਂ ਇੱਥੇ ਕੰਮ ਕਰ ਰਿਹਾ ਹਾਂ। ਇਹ ਸੁਣ ਕੇ ਵਿਸ਼ਾਲ ਕੁਮਾਰ ਕਿਸ਼ਨ ਲਾਲ ਨੂੰ ਕਹਿਣ ਲੱਗਦਾ ਹੈ ਕਿ ਫੇਰ ਤਾਂ ਤੇਰੇ ਦੁੱਧ ਦੀ ਚੈਕਿੰਗ ਜ਼ਰੂਰ ਕਰਨੀ ਚਾਹੀਦੀ ਹੈ। ਚੈਕਿੰਗ ਤੋਂ ਬਾਅਦ ਹੀ ਪਤਾ ਲੱਗੂਗਾ ਵੀ ਦੁੱਧ ਸਹੀ ਹੈ ਜਾਂ ਮਿਲਾਵਟੀ। ਕਿਸ਼ਨ ਲਾਲ ਨੇ ਇਸ ਬਾਰੇ ਕਾਫੀ ਕੁਝ ਸੁਣ ਰੱਖਿਆ ਸੀ ਕਿ ਜੇ ਦੁੱਧ ਵਿੱਚ ਮਾੜੀ ਮੋਟੀ ਵੀ ਗੜਬੜੀ ਆ ਜੇ ਤਾਂ ਆਦਮੀ ਖਾਮਖਾਹ ਹੀ ਚੱਕਰਾਂ 'ਚ ਪੈ ਜਾਂਦਾ ਹੈ। ਕਿਸ਼ਨ ਲਾਲ ਉਹਨੂੰ ਕਹਿੰਦਾ ਹੈ ਕਿ ਤੁਸੀਂ ਕੀ ਸੈਂਪਲ ਦੀ ਗੱਲ ਕਰਦੇ ਹੋ, ਮੇਰਾ ਦੁੱਧ ਬਿਲਕੁਲ ਸ਼ੁੱਧ ਹੈ। ਜੇ ਤੁਹਾਨੂੰ ਯਕੀਨ ਨਹੀਂ ਤਾਂ ਤੁਸੀਂ ਮੇਰੇ ਨਾਲ ਮੇਰੇ ਘਰ ਚੱਲ ਕੇ ਦੇਖ ਸਕਦੇ ਹੋ। ਉੱਥੇ ਮੈਂ ਆਪਣੇ ਘਰ ਮੱਝਾਂ ਪਾਲ ਰੱਖੀਆਂ ਹਨ। ਇਹ ਸੁਣ ਕੇ ਵਿਸ਼ਾਲ ਕੁਮਾਰ ਥੋੜ੍ਹੀ ਟਾਈਮ ਸੋਚਣ ਲੱਗਦਾ ਹੈ ਤੇ ਫੇਰ ਕਹਿੰਦਾ ਹੈ ਕਿ ਠੀਕ ਹੈ, ਜੇ ਤੇਰਾ ਦੁੱਧ ਪਿਓਰ ਹੈ ਤਾਂ ਤੂੰ ਰੋਜ਼ ਤਿੰਨ ਲੀਟਰ ਮੇਰੇ ਘਰ ਭੇਜ ਦਿਆ ਕਰ, ਤੇ ਜੇ ਤੂੰ ਚਾਹੁੰਦਾ ਕਿ ਤੇਰੇ ਸੈਂਪਲ ਭਰ ਕੇ ਚੈਕਿੰਗ ਨਾ ਕੀਤੀ ਜਾਵੇ ਤਾਂ ਤੂੰ ਦੁੱਧ ਦੇ ਮੇਰੇ ਤੋਂ ਪੈਸੇ ਨਾ ਮੰਗੀਂ। ਇਹ ਗੱਲ ਸੁਣ ਕੇ ਕਿਸ਼ਨ ਲਾਲ ਕਹਿੰਦਾ ਹੈ ਕਿ ਸਰ, ਤਿੰਨ ਲੀਟਰ ਦੁੱਧ ਤਾਂ ਕਾਫੀ ਹੋ ਜਾਂਦਾ ਹੈ, ਇਹਦੇ ਨਾਲ ਮੈਨੂੰ ਘਾਟਾ ਪੈ ਜਾਊਗਾ। ਪਰ ਪੁਲਿਸ ਵਾਲਾ ਕਹਿੰਦਾ ਹੈ ਕਿ ਤੈਨੂੰ ਘਾਟਾ ਚਾਹੀਦਾ ਜਾਂ ਤੂੰ ਆਪਣਾ ਕੰਮ ਬਿਲਕੁਲ ਹੀ ਬੰਦ ਕਰਵਾਉਣਾ ਹੈ? ਇਹ ਸੁਣ ਕੇ ਕਿਸ਼ਨ ਲਾਲ ਦੀ ਬੋਲਤੀ ਬੰਦ ਹੋ ਜਾਂਦੀ ਹੈ। ਫਿਰ ਉਸ ਤੋਂ ਬਾਅਦ ਉਹ ਹਰ ਰੋਜ਼ ਉਹਦੇ ਘਰ ਦੁੱਧ ਦੀ ਸਪਲਾਈ ਕਰਨ ਲੱਗਦਾ ਹੈ। ਕਿਸ਼ਨ ਲਾਲ ਕੋਲ ਹੁਣ ਥੋੜ੍ਹੀਆਂ ਹੀ ਮੱਝਾਂ ਸਨ ਤੇ ਹੁਣ ਜਿਵੇਂ ਰੋਜ਼ ਦਾ ਤਿੰਨ ਲੀਟਰ ਦੁੱਧ ਫ੍ਰੀ ਵਿੱਚ ਜਾਣ ਲੱਗਦਾ ਹੈ ਤਾਂ ਉਹਨੂੰ ਇੱਕ ਮਹੀਨੇ ਵਿੱਚ ਹੀ ਕਾਫੀ ਘਾਟਾ ਪੈ ਜਾਂਦਾ ਹੈ। ਉਹ ਆਪਣੇ ਪੁੱਤ ਨੂੰ ਫੋਨ ਕਰਕੇ ਕਹਿੰਦਾ ਹੈ ਕਿ ਪੁੱਤ, ਮੈਨੂੰ ਥੋੜ੍ਹੇ ਜਿਹੇ ਰੁਪਇਆਂ ਦੀ ਜ਼ਰੂਰਤ ਹੈ। ਪੁੱਤ ਨੇ ਬਿਨਾਂ ਕਿਸੇ ਸਵਾਲ ਜਵਾਬ ਤੋਂ ਪੈਸੇ ਭੇਜਣ ਲਈ ਹਾਂ ਕਰ ਦਿੱਤੀ। ਉਸ ਨੂੰ ਲੱਗਿਆ ਸੀ ਕਿ ਉਹ ਕੋਈ ਹੋਰ ਕੰਮ ਸ਼ੁਰੂ ਕਰ ਰਹੇ ਹੋਣਗੇ, ਇਸੇ ਲਈ ਰੁਪਏ ਦੀ ਲੋੜ ਹੈ। ਪਿਓ ਦੋ ਤਿੰਨ ਮਹੀਨੇ ਲਗਾਤਾਰ ਆਪਣੇ ਪੁੱਤ ਤੋਂ ਪੈਸੇ ਮੰਗਵਾਉਂਦਾ ਰਹਿੰਦਾ ਹੈ। ਉਸ ਨੂੰ ਘਰ ਚਲਾਉਣਾ ਹੁਣ ਮੁਸ਼ਕਲ ਲੱਗ ਰਿਹਾ ਸੀ। ਦੋ ਤਿੰਨ ਮਹੀਨਿਆਂ ਬਾਅਦ ਬਜਿੰਦਰ ਨੂੰ ਫੌਜ ਵਿੱਚੋਂ ਇੱਕ ਮਹੀਨੇ ਦੀ ਛੁੱਟੀ ਮਿਲਦੀ ਹੈ। ਛੁੱਟੀ ਤੋਂ ਬਾਅਦ ਬਜਿੰਦਰ ਆਪਣੇ ਮਾਂ-ਪਿਓ ਕੋਲ ਆ ਜਾਂਦਾ ਹੈ ਤੇ ਉਹਨਾਂ ਦੇ ਨਾਲ ਹੀ ਰਹਿਣ ਲੱਗਦਾ ਹੈ। ਸ਼ੁਰੂ ਵਿੱਚ ਦੋ ਤਿੰਨ ਦਿਨ ਤਾਂ ਉਹ ਆਪਣੇ ਦੋਸਤਾਂ ਨੂੰ ਮਿਲਣ ਵਿੱਚ ਲੱਗਿਆ ਰਹਿੰਦਾ ਹੈ। ਉਸ ਤੋਂ ਬਾਅਦ ਉਹ ਆਪਣੇ ਪਿਓ ਨਾਲ ਕੰਮ ਵਿੱਚ ਹੱਥ ਵਟਾਉਣ ਲੱਗਦਾ ਹੈ। ਇੱਕ ਦਿਨ ਉਹ ਬੈਠਾ ਹਿਸਾਬ ਕਿਤਾਬ ਦੇਖ ਰਿਹਾ ਸੀ, ਕਿਉਂਕਿ ਉਸ ਨੂੰ ਇਹ ਲੱਗ ਰਿਹਾ ਸੀ ਕਿ ਉਹਦਾ ਪਿਓ ਪੈਸੇ ਕਿਉਂ ਮੰਗ ਰਿਹਾ, ਪਰ ਉਹਨੇ ਕਦੇ ਪੁੱਛਣ ਦੀ ਹਿੰਮਤ ਨਹੀਂ ਸੀ ਕੀਤੀ। ਜਦੋਂ ਹਿਸਾਬ ਕਿਤਾਬ ਦੇਖਦਾ ਤਾਂ ਉਹਨੂੰ ਪਤਾ ਲੱਗਦਾ ਕਿ ਦੁੱਧ ਦੇ ਕੰਮ ਵਿੱਚ ਤਾਂ ਕਾਫੀ ਘਾਟਾ ਪੈ ਰਿਹਾ। ਉਹ ਆਪਣੇ ਪਿਓ ਨੂੰ ਕਹਿੰਦਾ ਹੈ ਕਿ ਜਦੋਂ ਤੁਹਾਨੂੰ ਕੁਝ ਬਚ ਹੀ ਨਹੀਂ ਰਿਹਾ ਤਾਂ ਤੁਸੀਂ ਇਹ ਕੰਮ ਛੱਡ ਕਿਉਂ ਨਹੀਂ ਦਿੰਦੇ? ਮੈਂ ਤੁਹਾਨੂੰ ਪਹਿਲਾਂ ਵੀ ਕਿੰਨੀ ਵਾਰੀ ਕਿਹਾ ਕਿ ਤੁਸੀਂ ਇਹ ਕੰਮ ਛੱਡ ਦਿਓ। ਪਰ ਪਿਓ ਕਹਿੰਦਾ ਕਿ ਨਹੀਂ ਪੁੱਤ, ਘਾਟਾ ਨਹੀਂ ਹੋ ਰਿਹਾ। ਬਜਿੰਦਰ ਕਹਿੰਦਾ ਕਿ ਪਾਪਾ, ਮੈਂ ਹਿਸਾਬ ਦੇਖਿਆ, ਜਿੰਨੇ ਪੈਸੇ ਤੁਸੀਂ ਦੁੱਧ ਚੋਂ ਕਮਾਉਣੇ ਹੋ ਉਸ ਤੋਂ ਵੱਧ ਤਾਂ ਪਸ਼ੂਆਂ ਦੇ ਉੱਤੇ ਖਰਚ ਹੋ ਜਾਂਦੇ ਹੈ, ਫਿਰ ਇਸ ਤਰ੍ਹਾਂ ਕੰਮ ਕਰਨ ਦਾ ਕੀ ਫਾਇਦਾ ਹੋਇਆ? ਇਹ ਗੱਲ ਸੁਣ ਕੇ ਕਿਸ਼ਨ ਲਾਲ ਚੁੱਪ ਹੋ ਜਾਂਦਾ ਹੈ। ਕਿਸ਼ਨ ਲਾਲ ਨੂੰ ਇਸ ਤਰ੍ਹਾਂ ਦੇਖ ਕੇ ਬਜਿੰਦਰ ਉਹਨੂੰ ਕਹਿਣ ਲੱਗਦਾ ਹੈ, ਕੀ ਗੱਲ ਹੋਈ ਪਾਪਾ, ਕੋਈ ਹੋਰ ਗੱਲ ਹੈ ਤਾਂ ਤੁਸੀਂ ਮੈਨੂੰ ਦੱਸ ਸਕਦੇ ਹੋ। ਮੈਂ ਪਿਛਲੇ ਦੋ ਤਿੰਨ ਮਹੀਨਿਆਂ ਤੋਂ ਦੇਖ ਰਿਹਾ ਤੁਹਾਨੂੰ ਘਰ ਚਲਾਉਣਾ ਮੁਸ਼ਕਲ ਹੋ ਰਿਹਾ ਹੈ। ਜੇ ਘਾਟਾ ਨਹੀਂ ਹੋ ਰਿਹਾ ਤਾਂ ਫਿਰ ਕੀ ਗੱਲ ਹੈ? ਤੁਸੀਂ ਖੁੱਲ੍ਹ ਕੇ ਮੈਨੂੰ ਗੱਲ ਦੱਸ ਸਕਦੇ ਹੋ।
ਪਹਿਲਾਂ ਤਾਂ ਕਿਸ਼ਨ ਲਾਲ ਗੱਲ ਨੂੰ ਇੱਧਰ-ਉੱਧਰ ਕਰਨ ਦੀ ਕੋਸ਼ਿਸ਼ ਕਰਦਾ ਹੈ, ਪਰ ਬਜਿੰਦਰ ਨੂੰ ਪਤਾ ਸੀ ਵੀ ਕੋਈ ਨਾ ਕੋਈ ਗੱਲ ਤਾਂ ਜ਼ਰੂਰ ਹੈ ਜੋ ਪਿਤਾ ਜੀ ਨੂੰ ਪਰੇਸ਼ਾਨ ਕਰ ਰਹੀ ਹੈ। ਉਹ ਜ਼ੋਰ ਦੇ ਕੇ ਉਹਨੂੰ ਪੁੱਛਣ ਲੱਗਦਾ ਹੈ। ਕਿਸ਼ਨ ਲਾਲ ਆਪਣੇ ਪੁੱਤ ਨੂੰ ਦੱਸਦਾ ਕਿ ਬਾਕੀ ਸਭ ਕੁਝ ਤਾਂ ਠੀਕ ਹੈ, ਪਰ ਨਾਲ ਵਾਲੀ ਕਲੋਨੀ ਵਿੱਚ ਇੱਕ ਨਵਾਂ ਥਾਣੇਦਾਰ ਆਇਆ ਜਿਹੜਾ ਦੁੱਧ ਦੇ ਪੈਸੇ ਨਹੀਂ ਦਿੰਦਾ। ਉਹਨੇ ਮੈਨੂੰ ਕਈ ਵਾਰੀ ਧਮਕੀ ਦਿੱਤੀ ਹੈ ਕਿ ਜੇ ਮੈਂ ਦੁੱਧ ਦੇ ਪੈਸੇ ਮੰਗੇ ਤਾਂ ਮੈਂ ਤੇਰਾ ਕੰਮ ਬੰਦ ਕਰਵਾ ਦੇਵਾਂਗਾ। ਮੈਂ ਉਸ ਬਾਰੇ ਪਤਾ ਕੀਤਾ ਹੈ, ਉਹ ਬਹੁਤ ਹੀ ਰਿਸ਼ਵਤਖੋਰ ਹੈ। ਉਹ ਸਭ ਨਾਲ ਇਸ ਤਰ੍ਹਾਂ ਹੀ ਕਰਦਾ, ਭਾਵੇਂ ਕੋਈ ਦੁਕਾਨਦਾਰ ਹੋਵੇ ਜਾਂ ਰੇਹੜੀ ਵਾਲਾ, ਉਹ ਕਿਸੇ ਨੂੰ ਵੀ ਪੈਸੇ ਨਹੀਂ ਦਿੰਦਾ। ਪੂਰਾ ਸ਼ਹਿਰ ਉਹਦੇ ਆਉਣ ਨਾਲ ਦੁਖੀ ਹੈ। ਇਹ ਗੱਲ ਸੁਣ ਕੇ ਬਜਿੰਦਰ ਪੂਰੀ ਤਰ੍ਹਾਂ ਨਾਲ ਹੈਰਾਨ ਹੋ ਜਾਂਦਾ ਹੈ। ਉਹ ਆਪਣੇ ਪਿਓ ਨੂੰ ਕਹਿੰਦਾ ਹੈ ਕਿ ਜੇ ਅਜਿਹੀ ਗੱਲ ਸੀ ਤਾਂ ਤੁਸੀਂ ਮੈਨੂੰ ਪਹਿਲਾਂ ਦੱਸ ਦਿੰਦੇ, ਮੈਂ ਤੁਹਾਡਾ ਪੁੱਤ ਹਾਂ, ਤੁਸੀਂ ਇਕੱਲੇ ਹੀ ਇੰਨਾ ਕੁਝ ਸਹਿੰਦੇ ਰਹੇ। ਕਿਸ਼ਨ ਲਾਲ ਕਹਿੰਦਾ ਕਿ ਪੁੱਤ, ਅਸੀਂ ਤੈਨੂੰ ਪਰੇਸ਼ਾਨ ਨਹੀਂ ਕਰਨਾ ਚਾਹੁੰਦੇ ਸੀ, ਤੂੰ ਉੱਥੇ ਫੌਜ ਸੀ, ਉੱਥੇ ਬੈਠਾ ਕੀ ਕਰ ਸਕਦਾ ਸੀ। ਬਜਿੰਦਰ ਕਹਿਣ ਲੱਗਦਾ ਕਿ ਚਲੋ ਠੀਕ ਹੈ ਪਿਤਾ ਜੀ, ਕੱਲ੍ਹ ਨੂੰ ਮੈਂ ਤੁਹਾਡੇ ਨਾਲ ਚੱਲਾਂਗਾ, ਤੁਸੀਂ ਉਸ ਤੋਂ ਪੈਸੇ ਮੰਗਿਓ ਤੇ ਮੈਂ ਦੇਖਦਾ ਉਹ ਤੁਹਾਨੂੰ ਪੈਸੇ ਕਿਵੇਂ ਨਹੀਂ ਦਿੰਦਾ। ਇਹ ਗੱਲ ਸੁਣ ਕੇ ਕਿਸ਼ਨ ਲਾਲ ਇੱਕ ਵਾਰ ਤਾਂ ਮਨਾ ਕਰਦਾ ਹੈ, ਪਰ ਜਦੋਂ ਪੁੱਤ ਵਾਰ-ਵਾਰ ਕਹਿੰਦਾ ਹੈ ਤਾਂ ਉਹ ਵੀ ਗੱਲ ਲਈ ਹਾਮੀ ਭਰ ਦਿੰਦਾ ਹੈ। ਕਿਸ਼ਨ ਲਾਲ ਨੂੰ ਇਸ ਗੱਲ ਦੀ ਪਰੇਸ਼ਾਨੀ ਸੀ ਕਿ ਪੁਲਿਸ ਵਾਲਾ ਕਿਤੇ ਉਹਦੇ ਪੁੱਤ ਤੇ ਕੋਈ ਪੁੱਠਾ ਸਿੱਧਾ ਕੇਸ ਨਾ ਪਾ ਦੇ, ਜੇ ਉਸਨੇ ਕੁਝ ਅਜਿਹਾ ਕੀਤਾ ਤਾਂ ਬਹੁਤ ਜ਼ਿਆਦਾ ਗੜਬੜ ਹੋ ਜੂਗੀ। ਅਗਲੇ ਦਿਨ ਜਿਵੇਂ ਹੀ ਸਵੇਰ ਹੁੰਦੀ ਹੈ ਤਾਂ ਬਜਿੰਦਰ ਆਪਣਾ ਮੋਟਰਸਾਈਕਲ ਕੱਢਦਾ ਹੈ। ਉਹ ਆਪਣੇ ਪਿਓ ਨੂੰ ਕਹਿੰਦਾ ਕਿ ਅੱਜ ਮੈਂ ਤੁਹਾਡੇ ਨਾਲ ਚੱਲਦਾ ਹਾਂ। ਪਹਿਲਾਂ ਤਾਂ ਕਿਸ਼ਨ ਲਾਲ ਸਾਈਕਲ ਤੇ ਹੀ ਦੁੱਧ ਦੇਣ ਜਾਂਦਾ ਹੁੰਦਾ ਸੀ, ਕਿਉਂਕਿ ਉਹਨੂੰ ਤਾਂ ਮੋਟਰਸਾਈਕਲ ਚਲਾਉਣਾ ਹੀ ਨਹੀਂ ਸੀ ਆਉਂਦਾ। ਇਸ ਤੋਂ ਬਾਅਦ ਕਿਸ਼ਨ ਲਾਲ ਆਪਣੇ ਦੁੱਧ ਵਾਲੇ ਢੋਲ ਮੋਟਰਸਾਈਕਲ ਤੇ ਟੰਗ ਲੈਂਦਾ ਹੈ। ਉਹ ਪਹਿਲਾਂ ਹੋਰ ਘਰਾਂ ਵਿੱਚ ਜਾ ਕੇ ਦੁੱਧ ਦੇ ਆਉਂਦੇ ਹੈ ਤੇ ਸਭ ਤੋਂ ਬਾਅਦ ਵਿੱਚ ਪੁਲਿਸ ਵਾਲੇ ਦੇ ਘਰੇ ਜਾਂਦੇ ਆ। ਜਦੋਂ ਪੁਲਿਸ ਵਾਲੇ ਦੇ ਘਰੇ ਦੁੱਧ ਪਾਉਣ ਆਉਂਦੇ ਆ ਤਾਂ ਉਹਦੀ ਘਰ ਵਾਲੀ ਦੁੱਧ ਪਵਾਉਣ ਲਈ ਆਉਂਦੀ ਹੈ, ਪਰ ਬਜਿੰਦਰ ਕਹਿੰਦਾ ਕਿ ਮੈਡਮ, ਤੁਸੀਂ ਸਰ ਨੂੰ ਭੇਜ ਦਿਓ, ਅਸੀਂ ਉਹਨਾਂ ਨਾਲ ਕੋਈ ਜ਼ਰੂਰੀ ਗੱਲ ਕਰਨੀ ਹੈ, ਅਸੀਂ ਉਹਨਾਂ ਤੋਂ ਪੈਸੇ ਲੈਣੇ ਨੇ। ਇਹ ਗੱਲ ਸੁਣ ਕੇ ਪਤਨੀ ਅੰਦਰ ਜਾਂਦੀ ਹੈ ਤੇ ਜਾ ਕੇ ਪੁਲਿਸ ਵਾਲੇ ਨੂੰ ਕਹਿੰਦੀ ਹੈ ਕਿ ਬਾਹਰ ਦੁੱਧ ਵਾਲਾ ਤੁਹਾਨੂੰ ਬੁਲਾ ਰਿਹਾ ਹੈ, ਉਹ ਤੁਹਾਡੇ ਤੋਂ ਪੈਸੇ ਮੰਗਦਾ ਹੈ। ਇਹ ਗੱਲ ਸੁਣ ਕੇ ਪੁਲਿਸ ਵਾਲਾ ਕਾਫੀ ਗੁੱਸੇ ਵਿੱਚ ਬਾਹਰ ਆਉਂਦਾ ਹੈ। ਉਹ ਬਾਹਰ ਆ ਕੇ ਕਿਸ਼ਨ ਲਾਲ ਨੂੰ ਕਹਿਣ ਲੱਗਦਾ ਹੈ ਕਿ ਲੱਗਦਾ ਤੂੰ ਭੁੱਲ ਗਿਆ, ਮੈਂ ਤੈਨੂੰ ਕੀ ਸਮਝਾਇਆ ਸੀ ਕਿ ਮੇਰੇ ਤੋਂ ਪੈਸੇ ਨਾ ਮੰਗੀ, ਨਹੀਂ ਤਾਂ ਮੈਂ ਤੇਰੇ ਤੇ ਕੋਈ ਨਾ ਕੋਈ ਕੇਸ ਪਾ ਕੇ ਤੈਨੂੰ ਅੰਦਰ ਕਰ ਦੇਵਾਂਗਾ, ਉਸ ਤੋਂ ਬਾਅਦ ਹੀ ਤੇਰੀ ਅਕਲ ਟਿਕਾਣੇ ਆਵੇਗੀ। ਪਰ ਕਿਸ਼ਨ ਲਾਲ ਉਸ ਇੰਸਪੈਕਟਰ ਨੂੰ ਕਹਿੰਦਾ ਹੈ ਕਿ ਦੇਖੋ ਸਰ ਜੀ, ਮੈਨੂੰ ਬਹੁਤ ਜ਼ਿਆਦਾ ਘਾਟਾ ਪੈ ਰਿਹਾ ਹੈ, ਮੈਨੂੰ ਮੇਰੇ ਦੁੱਧ ਦੇ ਪੈਸੇ ਚਾਹੀਦੇ ਹੈ। ਜੇ ਤੁਸੀਂ ਪੈਸੇ ਨਾ ਦਿੱਤੇ ਤਾਂ ਮੈਂ ਦੁੱਧ ਦਾ ਦੇਣਾ ਬੰਦ ਕਰ ਦੇਵਾਂਗਾ, ਕਿਉਂਕਿ ਮੈਨੂੰ ਕੁਝ ਬਚਦਾ ਹੀ ਨਹੀਂ। ਇਹ ਗੱਲ ਸੁਣ ਕੇ ਪੁਲਿਸ ਵਾਲਾ ਹੋਰ ਵੀ ਜ਼ਿਆਦਾ ਗਰਮ ਹੋ ਜਾਂਦਾ ਹੈ। ਉਹ ਕਿਸ਼ਨ ਲਾਲ ਦਾ ਕਾਲਰ ਫੜ ਲੈਂਦਾ ਹੈ ਤੇ ਉਸ ਨੂੰ ਧਮਕਾਉਣ ਲੱਗਦਾ ਹੈ, ਪਰ ਬਜਿੰਦਰ ਤੋਂ ਇਹ ਗੱਲ ਸਹਿਣ ਨਹੀਂ ਹੁੰਦੀ। ਉਹ ਇੱਕ ਜ਼ੋਰਦਾਰ ਥੱਪੜ ਪੁਲਿਸ ਵਾਲੇ ਦੇ ਮੂੰਹ ਤੇ ਮਾਰ ਦਿੰਦਾ ਹੈ। ਇਹ ਦੇਖ ਕੇ ਪੁਲਿਸ ਵਾਲਾ ਹੋਰ ਵੀ ਜ਼ਿਆਦਾ ਗੁੱਸੇ 'ਚ ਆ ਜਾਂਦਾ ਹੈ। ਉਹ ਬਜਿੰਦਰ ਵੱਲ ਵੀ ਹੱਥ ਚੁੱਕਣ ਦੀ ਕੋਸ਼ਿਸ਼ ਕਰਦਾ ਹੈ, ਪਰ ਬਜਿੰਦਰ ਫੌਜ ਦੀ ਟ੍ਰੇਨਿੰਗ ਕਰ ਚੁੱਕਿਆ ਸੀ, ਇਸ ਲਈ ਉਹ ਪੁਲਿਸ ਵਾਲੇ ਦੀ ਚੰਗੀ ਤੌਣੀ ਲਾਉਂਦਾ ਹੈ।
ਜਦੋਂ ਹੁਣ ਪੁਲਿਸ ਵਾਲੇ ਨਾਲ ਇਹ ਸਭ ਕੁਝ ਹੋ ਰਿਹਾ ਹੁੰਦਾ ਹੈ ਤਾਂ ਆਂਢ ਗੁਆਂਢ ਦੇ ਲੋਕ ਵੀ ਤਮਾਸ਼ਾ ਦੇਖਣ ਲਈ ਆ ਜਾਂਦੇ ਹੈ, ਕਿਉਂਕਿ ਉਹ ਸਾਰੇ ਉਸ ਤੋਂ ਬਹੁਤ ਜ਼ਿਆਦਾ ਪਰੇਸ਼ਾਨ ਹੋ ਚੁੱਕੇ ਸੀ। ਇਹ ਗੱਲ ਪੁਲਿਸ ਵਾਲੇ ਤੋਂ ਸਹਿਣ ਨਹੀਂ ਹੁੰਦੀ। ਉਹ ਅੰਦਰ ਜਾ ਕੇ ਥਾਣੇ ਵਿੱਚ ਫੋਨ ਮਿਲਾਉਂਦਾ ਹੈ। ਉਹ ਬਜਿੰਦਰ ਨੂੰ ਕਹਿਣ ਲੱਗਦਾ ਹੈ ਕਿ ਤੂੰ ਇੱਥੇ ਰੁਕ, ਮੈਂ ਤੈਨੂੰ ਦੱਸਦਾ ਇੱਕ ਪੁਲਿਸ ਵਾਲੇ ਨਾਲ ਬਹਿਸ ਕਰਨ ਦਾ ਕੀ ਨਤੀਜਾ ਹੁੰਦਾ ਹੈ। ਥੋੜ੍ਹੇ ਟਾਈਮ ਬਾਅਦ ਹੀ ਪੁਲਿਸ ਦੀ ਗੱਡੀ ਉਹਨਾਂ ਦੇ ਕੋਲ ਆ ਜਾਂਦੀ ਹੈ। ਪੁਲਿਸ ਵਾਲੇ ਗੱਡੀ 'ਚੋਂ ਉਤਰਦੇ ਹੈ। ਉਹ ਪੁਲਿਸ ਵਾਲਾ ਸਿਪਾਹੀਆਂ ਨੂੰ ਕਹਿਣ ਲੱਗਦਾ ਹੈ ਕਿ ਇਹਨੂੰ ਉਹਨਾਂ ਨੂੰ ਫੜ ਕੇ ਥਾਣੇ ਲੈ ਚੱਲੋ, ਇਹਨਾਂ ਦੀ ਚੰਗੀ ਖਾਤਰਦਾਰੀ ਕਰਨੀ ਹੈ। ਜਿਵੇਂ ਹੀ ਉਹ ਪੁਲਿਸ ਵਾਲੇ ਉਹਨਾਂ ਦੇ ਨੇੜੇ ਆਉਣ ਲੱਗਦੇ ਹੈ ਤਾਂ ਬਜਿੰਦਰ ਪਹਿਲਾਂ ਆਪਣਾ ਆਰਮੀ ਵਾਲਾ ਆਇਡੈਂਟੀ ਕਾਰਡ ਕੱਢ ਕੇ ਉਹਨਾਂ ਨੂੰ ਦਿਖਾਉਂਦਾ ਹੈ ਤੇ ਦੱਸਦਾ ਕਿ ਮੇਰਾ ਨਾਮ ਬਜਿੰਦਰ ਹੈ। ਉਹ ਉਹਨਾਂ ਨੂੰ ਦੱਸਦਾ ਕਿ ਇਹਨਾਂ ਨੇ ਪਹਿਲਾਂ ਸਾਡੇ ਨਾਲ ਬਦਤਮੀਜ਼ੀ ਕਰਨ ਦੀ ਕੋਸ਼ਿਸ਼ ਕੀਤੀ ਸੀ, ਇਹ ਸਾਡੇ ਦੁੱਧ ਦੇ ਪੈਸੇ ਨਹੀਂ ਦਿੰਦਾ। ਜਦੋਂ ਮੇਰੇ ਪਿਤਾ ਜੀ ਪੈਸੇ ਮੰਗਦੇ ਹੈ ਤਾਂ ਇਹ ਉਲਟਾ ਉਹਨਾਂ ਨੂੰ ਕਿਸੇ ਝੂਠੇ ਕੇਸ ਵਿੱਚ ਫਸਾਉਣ ਦੀ ਧਮਕੀ ਦਿੰਦਾ ਹੈ। ਇਹ ਸੁਣ ਕੇ ਪੁਲਿਸ ਵਾਲੇ ਬਜਿੰਦਰ ਨੂੰ ਕਹਿਣ ਲੱਗਦੇ ਹੈ ਕਿ ਉਹ ਸਭ ਕੁਝ ਤਾਂ ਠੀਕ ਹੈ, ਪਰ ਤੁਸੀਂ ਇਹਨਾਂ ਦੀ ਸ਼ਿਕਾਇਤ ਕਰ ਸਕਦੇ ਸੀ। ਇਸ ਤਰ੍ਹਾਂ ਕਿਸੇ ਪੁਲਿਸ ਵਾਲੇ ਤੇ ਹੱਥ ਚੱਕਣਾ ਚੰਗੀ ਗੱਲ ਨਹੀਂ। ਪਰ ਬਜਿੰਦਰ ਕਹਿੰਦਾ ਹੈ ਕਿ ਮੈਂ ਹੱਥ ਬਿਲਕੁਲ ਨਹੀਂ ਚੱਕਿਆ, ਮੈਂ ਤਾਂ ਪਿਆਰ ਨਾਲ ਆਪਣੇ ਪੈਸੇ ਮੰਗਣ ਲਈ ਆਇਆ ਸੀ, ਪਰ ਇਹਨੇ ਮੇਰੇ ਪਿਤਾ ਦਾ ਕਾਲਰ ਫੜ ਕੇ ਉਹਨਾਂ ਤੇ ਹੱਥ ਚੁੱਕਿਆ। ਉਸ ਤੋਂ ਬਾਅਦ ਹੀ ਮੈਂ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਹੈ ਤੇ ਮੇਰੇ ਤੋਂ ਇਹਦੇ ਵੱਜ ਗਈਆਂ। ਮੇਰਾ ਇਹਨਾਂ ਨੂੰ ਮਾਰਨ ਦਾ ਕੋਈ ਇਰਾਦਾ ਨਹੀਂ ਸੀ। ਉਹ ਪੁਲਿਸ ਵਾਲਾ ਜਿਹਦਾ ਨਾਮ ਵਿਸ਼ਾਲ ਸੀ, ਉਹ ਉਹਨਾਂ ਨੂੰ ਝੂਠਾ ਸਾਬਤ ਕਰਨ ਦੀ ਕੋਸ਼ਿਸ਼ ਕਰਦਾ ਹੈ। ਉਹ ਕਹਿੰਦਾ ਕਿ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੋਈ, ਇਹ ਆ ਕੇ ਮੇਰੇ ਤੇ ਰੋਹਬ ਮਾਰਨ ਲੱਗ ਗਏ। ਇਹ ਸੁਣ ਕੇ ਬਜਿੰਦਰ ਹੱਸਦਾ ਹੋਇਆ ਆਪਣੀ ਜੇਬ 'ਚ ਰੱਖੇ ਹੋਏ ਕੈਮਰੇ ਨੂੰ ਬਾਹਰ ਕੱਢਦਾ ਹੈ। ਉਹ ਕੈਮਰੇ ਨੂੰ ਚਲਾ ਕੇ ਦਿਖਾਉਂਦਾ ਹੈ ਤੇ ਕਹਿੰਦਾ ਹੈ ਕਿ ਮੇਰੇ ਕੋਲ ਸਬੂਤ ਹੈ। ਇਹ ਸਬੂਤ ਮੈਂ ਐਸ ਪੀ ਸਾਹਿਬ ਨੂੰ ਦੇਣ ਵਾਲਾ ਹਾਂ, ਕਿਉਂਕਿ ਮੇਰੀ ਉਹਨਾਂ ਨਾਲ ਪਹਿਲਾਂ ਹੀ ਗੱਲ ਹੋ ਚੁੱਕੀ ਸੀ। ਮੈਨੂੰ ਪਹਿਲਾਂ ਹੀ ਪਤਾ ਸੀ ਕਿ ਇਹ ਬੰਦਾ ਇੱਕ ਰਿਸ਼ਵਤਖੋਰ ਹੈ ਤੇ ਜੇ ਤੁਸੀਂ ਵੀ ਇਹਦਾ ਸਾਥ ਦਿਓਗੇ ਤੁਹਾਡੇ ਤੇ ਵੀ ਮੁਕੱਦਮਾ ਬਣ ਸਕਦਾ ਹੈ। ਇਹ ਸੁਣ ਕੇ ਉਹ ਸਿਪਾਹੀ ਕਹਿਣ ਲੱਗਦੇ ਆ ਕਿ ਨਹੀਂ, ਅਸੀਂ ਇਸ ਗੱਲ 'ਚ ਨਹੀਂ ਪੈਂਦੇ, ਜੇ ਇਹ ਗੱਲ ਹੈ ਤਾਂ ਜਾਂਚ ਪੜਤਾਲ ਵਿੱਚ ਸਾਰੀ ਗੱਲ ਸਾਫ਼ ਹੋ ਜਾਊਗੀ। ਹੁਣ ਇਹ ਸਭ ਕੁਝ ਦੇਖ ਕੇ ਉਹ ਪੁਲਿਸ ਵਾਲਾ ਜਿਹਦਾ ਨਾਂ ਵਿਸ਼ਾਲ ਕੁਮਾਰ ਸੀ, ਉਹ ਬਜਿੰਦਰ ਦੇ ਕੋਲ ਆਉਂਦਾ ਹੈ ਤੇ ਆ ਕੇ ਕਹਿਣ ਲੱਗਦਾ ਕਿ ਮੇਰੇ ਤੋਂ ਗਲਤੀ ਹੋ ਗਈ, ਤੁਸੀਂ ਇਹ ਵੀਡੀਓ ਐਸ ਪੀ ਸਾਹਿਬ ਨੂੰ ਨਾ ਦਿਖਾਇਓ, ਜੇ ਇਹ ਵੀਡੀਓ ਉਹਨਾਂ ਕੋਲ ਚਲੀ ਗਈ ਤਾਂ ਉਹ ਮੈਨੂੰ ਸਸਪੈਂਡ ਕਰ ਦੇਣਗੇ। ਉਸਨੇ ਬਜਿੰਦਰ ਅਤੇ ਉਹਦੇ ਪਿਓ ਨੂੰ ਕੁਝ ਅਜਿਹੀਆਂ ਗੱਲਾਂ ਕਹੀਆਂ ਸਨ ਜਿਨ੍ਹਾਂ ਤੋਂ ਸਾਫ਼ ਪਤਾ ਲੱਗਦਾ ਸੀ ਕਿ ਇਹ ਪੁਲਿਸ ਵਾਲਾ ਵਰਦੀ ਵਿੱਚ ਗੁੰਡਾਗਰਦੀ ਕਰ ਰਿਹਾ ਹੈ, ਪਰ ਬਜਿੰਦਰ ਉਹਨੂੰ ਬਿਲਕੁਲ ਵੀ ਮਾਫ਼ ਨਹੀਂ ਸੀ ਕਰਨਾ ਚਾਹੁੰਦਾ। ਉਹ ਕਹਿੰਦਾ ਹੈ ਕਿ ਇਹ ਵੀਡੀਓ ਤਾਂ ਹੁਣ ਐਸ ਪੀ ਸਾਹਿਬ ਦੇ ਕੋਲ ਜਾਵੇਗੀ ਤੇ ਤੈਨੂੰ ਤੇਰੀ ਗਲਤੀ ਦੀ ਸਜ਼ਾ ਜ਼ਰੂਰ ਮਿਲੇਗੀ। ਪਰ ਕਿਸ਼ਨ ਲਾਲ ਕਹਿੰਦਾ ਹੈ ਕਿ ਨਹੀਂ ਪੁੱਤ, ਜੇ ਇਹ ਮਾਫ਼ੀ ਮੰਗ ਰਿਹਾ ਤਾਂ ਇਹਨੂੰ ਮਾਫ਼ ਕਰ ਦੇ, ਇਹ ਕੋਈ ਵੱਡੀ ਗੱਲ ਨਹੀਂ। ਪਹਿਲਾਂ ਤਾਂ ਬਜਿੰਦਰ ਆਪਣੇ ਪਿਓ ਦੀ ਗੱਲ ਮੰਨਣ ਲਈ ਤਿਆਰ ਨਹੀਂ ਹੁੰਦਾ, ਪਰ ਜਦੋਂ ਪਿਓ ਵਾਰ-ਵਾਰ ਕਹਿੰਦਾ ਹੈ ਤਾਂ ਬਜਿੰਦਰ ਉਸ ਨੂੰ ਮਾਫ਼ ਕਰ ਦਿੰਦਾ ਹੈ। ਉਹ ਪੁਲਿਸ ਵਾਲਾ ਵੀ ਕਹਿੰਦਾ ਹੈ ਕਿ ਮੈਂ ਅੱਗੇ ਤੋਂ ਇਸ ਤਰ੍ਹਾਂ ਦਾ ਕੋਈ ਕੰਮ ਨਹੀਂ ਕਰਾਂਗਾ, ਜੇ ਤੁਹਾਨੂੰ ਮੇਰੀ ਕੋਈ ਵੀ ਸ਼ਿਕਾਇਤ ਮਿਲਦੀ ਹੈ ਤਾਂ ਤੁਸੀਂ ਇਹ ਵੀਡੀਓ ਐਸ ਪੀ ਸਾਹਿਬ ਤੱਕ ਪਹੁੰਚਾ ਸਕਦੇ ਹੋ।
ਉਸ ਦਿਨ ਤੋਂ ਬਾਅਦ ਉਹ ਪੁਲਿਸ ਵਾਲਾ ਪੂਰੀ ਤਰ੍ਹਾਂ ਨਾਲ ਸੁਧਰ ਜਾਂਦਾ ਹੈ। ਆਂਢ ਗੁਆਂਢ ਤੇ ਸ਼ਹਿਰ ਦੀਆਂ ਦੁਕਾਨਾਂ ਦੇ ਲੋਕ ਵੀ ਸੁੱਖ ਦਾ ਸਾਹ ਲੈਣ ਲੱਗ ਗਏ ਸੀ ਹੁਣ। ਇਹ ਸੀ ਅੱਜ ਦੀ ਕਹਾਣੀ। ਉਮੀਦ ਹੈ ਇਹ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਜੇ ਕਹਾਣੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ। ਜੇ ਚੈਨਲ ਤੇ ਪਹਿਲੀ ਵਾਰੀ ਕਹਾਣੀ ਸੁਣ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਕਹਾਣੀ ਸੁਣਨ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਜੀ।